ਇੱਕ ਵਾਰ ਇੱਕ ਰਾਜੇ ਦੇ ਰਾਜ ਵਿੱਚ ਇੱਕ ਬਹੁਤ ਹੀ ਸਮਝਦਾਰ ਮੰਤਰੀ ਸੀ ਤੇ ਬਹੁਤ ਹੀ ਜ਼ਿਆਦਾ ਉਹ ਬੁੱਧੀਮਾਨ ਸੀ ਤੇ ਅਕਸਰ ਹੀ ਰਾਜੇ ਨੂੰ ਇਹ ਗੱਲ ਕਹਿੰਦਾ ਰਹਿੰਦਾ ਸੀਗਾ ਕਿ ਮਹਾਰਾਜ, ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ, ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ। ਤੇ ਇਦਾਂ ਹੀ ਇੱਕ ਸਭਾ ਲੱਗੀ ਹੋਈ ਸੀ ਤੇ ਜਿਹੜਾ ਮੰਤਰੀ ਉਹ ਰਾਜੇ ਦੇ ਬਿਲਕੁਲ ਨਜ਼ਦੀਕ ਬੈਠਾ ਸੀਗਾ ਤੇ ਅਚਾਨਕ ਹੀ ਜਿਹੜੀ ਮੰਤਰੀ ਦੀ ਤਲਵਾਰ ਖਿਸਕ ਕੇ ਉਹ ਰਾਜੇ ਦੇ ਪੈਰ ਤੇ ਵੱਜਦੀ ਤੇ ਨਾਲ ਦੀ ਨਾਲ ਹੀ ਉਹ ਰਾਜੇ ਦੇ ਪੈਰ ਦੀ ਉਂਗਲ ਕੱਟੀ ਜਾਂਦੀ ਆ। ਤੇ ਜਦੋਂ ਉਹ ਉਂਗਲ ਕੱਟੀ ਜਾਂਦੀ ਤਾਂ ਪੂਰੇ ਹੀ ਜਿਹੜਾ ਦਰਬਾਰ ਹੁੰਦਾ ਉਹਦੇ ਵਿੱਚ ਹਾਹਾਕਾਰ ਮਚ ਜਾਂਦੀ ਤੇ ਜਿਹੜਾ ਰਾਜਾ ਉਹ ਦਰਦ ਦੇ ਨਾਲ ਤੜਫਣ ਲੱਗ ਜਾਂਦਾ। ਤਾਂ ਫੇਰ ਉਹ ਮੰਤਰੀ ਇਹੀ ਗੱਲ ਕਹਿੰਦਾ ਕਿ ਮਹਾਰਾਜ, ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ। ਤੇ ਜਿਹੜਾ ਰਾਜਾ ਉਹ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਤੇ ਗੁੱਸੇ ਦੇ ਵਿੱਚ ਭੜਕ ਕੇ ਮੰਤਰੀ ਦੇ ਉੱਤੇ ਚਿੱਲਾਉਣ ਲੱਗ ਜਾਂਦਾ ਤੇ ਉਹਨੂੰ ਉੱਚੀ ਉੱਚੀ ਬੋਲਣ ਲੱਗ ਜਾਂਦਾ। ਉਹ ਕਹਿੰਦਾ ਵੀ ਇਹ ਕੀ ਗੱਲ ਹੋਈ ਵੀ ਮੇਰੀ ਤਾਂ ਉਂਗਲ ਕੱਟੀ ਗਈ ਤਾਂ ਤੂੰ ਕਹਿ ਰਿਹਾ ਕਿ ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ। ਤੇ ਆਪਣੇ ਸਿਪਾਹੀਆਂ ਨੂੰ ਇੱਕਦਮ ਹੀ ਉਹ ਹੁਕਮ ਦਿੰਦਾ ਕਿ ਇਸ ਮੰਤਰੀ ਨੂੰ ਤਿੰਨ ਮਹੀਨੇ ਦੇ ਲਈ ਜੇਲ੍ਹ ਵਿੱਚ ਛੱਡ ਕੇ ਆਓ, ਵੀ ਇਹਨੂੰ ਜੇਲ੍ਹ ਦੀ ਕੈਦ ਹੋਊਗੀ ਤਿੰਨ ਮਹੀਨੇ ਦੇ ਲਈ। ਤਾਂ ਉਦੋਂ ਹੀ ਜਿਹੜੇ ਉਹਦੇ ਸਿਪਾਹੀ ਹੁਕਮ ਮੰਨ ਕੇ ਉਸੇ ਟਾਈਮ ਹੀ ਉਹ ਮੰਤਰੀ ਨੂੰ ਜੇਲ੍ਹ ਦੇ ਵਿੱਚ ਲੈ ਜਾਂਦੇ ਆ। ਤਾਂ ਉਸ ਮੰ ਜਿਹੜਾ ਰਾਜਾ ਹੁੰਦਾ ਵਾ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਤੇ ਥੋੜੇ ਦਿਨ ਪੈਂਦੇ ਆ ਕਿ ਫਿਰ ਉਹਦਾ ਹੌਲੀ ਹੌਲੀ ਜ਼ਖਮ ਜਿਹੜਾ ਉਹਦਾ ਸੁੱਕਣਾ ਸ਼ੁਰੂ ਹੋ ਜਾਂਦਾ। ਤਾਂ ਇੱਕ ਦਿਨ ਹੁੰਦਾ ਕਿ ਜਦੋਂ ਉਹਦਾ ਜਮਾਂ ਹੀ ਜਿਹੜਾ ਉਹਦਾ ਜ਼ਖਮ ਸੁੱਕ ਜਾਂਦਾ ਵਾ ਤਾਂ ਫਿਰ ਉਹ ਜਿਹੜੇ ਰਾਜੇ ਨੂੰ ਸ਼ੌਂਕ ਹੁੰਦਾ ਵਾ ਸ਼ਿਕਾਰ ਖੇਡਣ ਦਾ, ਤੇ ਜਦੋਂ ਉਹ ਸ਼ਿਕਾਰ ਖੇਡਣ ਦੇ ਲਈ ਜਾਂਦਾ ਤੇ ਆਪਣੇ ਸਿਪਾਹੀਆਂ ਨੂੰ ਵੀ ਉਹ ਕੁਝ ਕੁ ਸਿਪਾਹੀਆਂ ਨੂੰ ਨਾਲ ਲੈ ਜਾਂਦਾ ਤੇ ਬਹੁਤ ਹੀ ਸੰਘਣੇ ਜੰਗਲ ਦੇ ਵਿੱਚ ਨਿਕਲ ਜਾਂਦਾ। ਤੇ ਜਦੋਂ ਉਹ ਦੂਰ ਚਲਾ ਜਾਂਦਾ ਤਾਂ ਉਹਨੂੰ ਇੱਕ ਹਿਰਨ ਦਿਖਾਈ ਦਿੰਦਾ ਤੇ ਜਦੋਂ ਉਹ ਹਿਰਨ ਦੇ ਪਿੱਛੇ ਭੱਜਣ ਲੱਗਦਾ ਤਾਂ ਜਿਹੜੇ ਆਪਣੇ ਸਿਪਾਹੀਆਂ ਦੇ ਨਾਲ ਉਹ ਵੱਖ ਹੋ ਜਾਂਦਾ ਤੇ ਬਹੁਤ ਹੀ ਸੰਘਣੇ ਜੰਗਲ ਦੇ ਵਿੱਚ ਚਲਾ ਜਾਂਦਾ। ਤੇ ਜਦੋਂ ਉਹ ਅੱਗੇ ਚਲਾ ਜਾਂਦਾ ਤੇ ਜੰਗਲ ਦੇ ਵਿੱਚ ਰਹਿਣ ਵਾਲੇ ਜਿਹੜੇ ਆਦੀਵਾਸੀ ਹੁੰਦੇ ਆ ਉਸ ਰਾਜੇ ਨੂੰ ਫੜ ਲੈਂਦੇ ਆ, ਕਿਉਂਕਿ ਉਹਦੇ ਉਹਦੇ ਰਾਜ ਵਿੱਚ ਨਹੀਂ ਹੁੰਦੇ ਤਾਂ ਜਿਹੜੇ ਉਹ ਆਦੀਵਾਸੀ ਹੁੰਦੇ ਆ ਨਾ ਉਹ ਰਾਜੇ ਨੂੰ ਪਹਿਚਾਣਦੇ ਨਹੀਂ ਹੁੰਦੇਗੇ, ਤੇ ਤਾਂ ਕਰਕੇ ਉਹ ਰਾਜੇ ਨੂੰ ਨਾਲ ਦੀ ਨਾਲ ਫੜ ਲੈਂਦੇ ਆ। ਤੇ ਉਹ ਕਬੀਲੇ ਦੇ ਜਿੰਨੇ ਵੀ ਲੋਕ ਹੁੰਦੇ ਆ ਸਾਰੇ ਖੁਸ਼ੀ ਮਨਾਉਣ ਲੱਗ ਜਾਂਦੇ, ਕਿਉਂਕਿ ਇੱਕ ਇਨਸਾਨ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਜਿਹਦੀ ਕਿ ਉਹਨਾਂ ਨੇ ਆਪਣੇ ਦੇਵਤੇ ਨੂੰ ਬਲੀ ਦੇਣੀ ਹੁੰਦੀ ਆ। ਤਾਂ ਉਹ ਰਾਜੇ ਨੂੰ ਵੇਖ ਕੇ ਸਾਰੇ ਹੀ ਜਿੰਨੇ ਵੀ ਉੱਥੋਂ ਦੇ ਕਬੀਲੇ ਦੇ ਲੋਕ ਹੁੰਦੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਤੇ ਜਿਹੜਾ ਕਬੀਲੇ ਦਾ ਮੁਖੀ ਹੁੰਦਾ ਵਾ ਪੂਰੀ ਖੁਸ਼ੀ ਦੇ ਨਾਲ ਸਾਰੇ ਹੀ ਕਬੀਲੇ ਦੇ ਵਿੱਚ ਐਲਾਨ ਕਰਦਾ ਕਿ ਅੱਜ ਦੀ ਜਿਹੜੀ ਰਾਤ ਆ ਉਹ ਆਪਣੇ ਦੇ ਲਈ ਜਸ਼ਨ ਦੇ ਲਈ ਜਸ਼ਨ ਵਾਲੀ ਰਾਤ ਹੋਊਗੀ। ਅੱਜ ਦੀ ਰਾਤ ਆਪਾਂ ਸਾਰੇ ਜਣੇ ਨੱਚਾਂਗੇ, ਟੱਪਾਂਗੇ, ਖਾਵਾਂ ਪੀਵਾਂਗੇ, ਬਹੁਤ ਹੀ ਜ਼ਿਆਦਾ ਖੁਸ਼ੀ ਮਨਾਵਾਂਗੇ। ਤਾਂ ਕੱਲ ਦੇ ਦਿਨ ਹੀ ਪਹਿਲੇ ਪਹਿਰ ਜਿਹੜੇ ਇਸ ਇਨਸਾਨ ਦੀ ਬਲੀ ਆਪਣੇ ਦੇਵਤੇ ਨੂੰ ਚੜਾ ਦੇਵਾਂਗੇ ਕਿ ਜਿਹੜਾ ਆਪਣਾ ਦੇਵਤਾ ਆਪਣੇ ਤੋਂ ਕ੍ਰੋਧਿਤ ਹੋਇਆ ਵਾ ਵੀ ਉਹ ਆਪਣੇ ਨਾਲ ਮੰਨ ਜੂਗਾ, ਆਪਣੇ ਤੋਂ ਖੁਸ਼ ਹੋ ਜੂਗਾ। ਤੇ ਇੰਨੀ ਗੱਲ ਕਰਦੇ ਹੋਏ ਉਹ ਆਪਣੇ ਕਬੀਲੇ ਦੇ ਵਿੱਚ ਚਲੇ ਜਾਂਦੇ। ਤਾਂ ਉਸ ਰਾਤ ਉਸ ਰਾਜੇ ਦੀ ਵੀ ਥੋੜ੍ਹੀ ਬਹੁਤੀ ਸੇਵਾ ਪਾਣੀ ਕਰਦੇ, ਉਹਨੂੰ ਕੁਛ ਖਾਣ ਪੀਣ ਦੇ ਲਈ ਦਿੰਦੇ ਆ, ਹਨਾ। ਤੇ ਜਿਹੜੇ ਕਬੀਲੇ ਦੇ ਵਿੱਚ ਪੂਰਾ ਜਸ਼ਨ ਮਨਾਇਆ ਜਾਂਦਾ, ਉਹ ਨੱਚਦੇ ਟੱਪਦੇ ਆ, ਖਾਂਦੇ ਪੀਂਦੇ, ਵਧੀਆ ਪਕਵਾਨ ਬਣਾਉਂਦੇ ਆ। ਉਹ ਪੂਰੇ ਕਬੀਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਜਾਂਦੀ, ਜਿਵੇਂ ਕਿ ਕੋਈ ਤਿਉਹਾਰ ਹੋਵੇ, ਜਿਵੇਂ ਕਿ ਕੋਈ ਵਿਆਹ ਸ਼ਾਦੀ ਹੋਵੇ। ਤੇ ਉਸ ਤੋਂ ਬਾਅਦ ਜਦੋਂ ਅਗਲਾ ਦਿਨ ਚੜ੍ਹਦਾ ਵਾ ਤਾਂ ਅਗਲੇ ਦਿਨ ਉਸ ਰਾਜੇ ਨੂੰ ਉਹ ਮਤਲਬ ਕਿ ਜਦੋਂ ਬਲੀ ਦੇ ਲਈ ਲੈ ਕੇ ਜਾਂਦੇ ਆ ਤੇ ਉਹਨੂੰ ਬਹੁਤ ਹੀ ਸੋਹਣੇ ਵਸਤਰ ਪਹਿਨਾਉਂਦੇ ਆ, ਰਾਜੇ ਨੂੰ ਬਹੁਤ ਹੀ ਸੋਹਣੇ ਕੱਪੜੇ ਪਹਿਨਾ ਕੇ ਤੇ ਉਹਦੇ ਫੁੱਲਾਂ ਦਾ ਹਾਰ ਪਾਉਂਦੇ ਆ। ਤੇ ਜਦੋਂ ਉਹ ਬਲੀ ਦੇ ਲਈ ਲੈ ਕੇ ਜਾਂਦੇ ਆ ਤਾਂ ਬਹੁਤ ਹੀ ਆਪਣੀ ਜਿਹੜੀ ਮਤਲਬ ਕਿ ਢੋਲ ਢਮੱਕੇ ਵਜਾਉਂਦੇ ਖੁਸ਼ੀ ਦੇ ਨਾਲ। ਤਾਂ ਉਸ ਤੋਂ ਬਾਅਦ ਉਹ ਆਪਣਾ ਜਿਹੜਾ ਪੂ ਪਾਠ ਪੂਜਾ ਹੁੰਦਾ ਵਾ ਉਹ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਪਾਠ ਪੂਜਾ ਕਰਦੇ ਤਾਂ ਅਚਾਨਕ ਹੀ ਇੱਕਦਮ ਹੀ ਜਿਹੜਾ ਕਬੀਲੇ ਦਾ ਮੁਖੀ ਹੁੰਦਾ, ਉਹਦੀ ਨਿਗਾਹ ਉਹ ਰਾਜੇ ਦੇ ਪੈਰ ਤੇ ਜਾਂਦੀ ਆ। ਤੇ ਜਦੋਂ ਉਹਦਾ ਪੈਰ ਵੇਖਦਾ ਤੇ ਸਾਰਾ ਕੁਛ ਹੀ ਉਹ ਰੋਕ ਦਿੰਦਾ, ਸਾਰਾ ਕੁਛ ਉਹ ਬੰਦ ਕਰ ਦਿੰਦਾ। ਤਾਂ ਸਾਰੇ ਜਣੇ ਉਹਨੂੰ ਪੁੱਛਣ ਲੱਗ ਜਾਂਦੇ ਵੀ ਮੁਖੀ ਵੀ ਮੁਖੀਆ ਜੀ ਕੀ ਹੋ ਗਿਆ, ਵੀ ਤੁਸੀਂ ਸਾਰਾ ਕੁਛ ਕਿਉਂ ਬੰਦ ਕਰਤਾ? ਕਿਉਂਕਿ ਜਿਹੜਾ ਮਹੂਰਤ ਦਾ ਸਮੇਂ ਉਹ ਨਿਕਲਦਾ ਜਾ ਰਿਹਾ ਵਾ ਤੇ ਆਪਾਂ ਇਸ ਇਨਸਾਨ ਦੀ ਬਲੀ ਜਲਦ ਤੋਂ ਜਲਦ ਦੇਣੀ ਆ। ਤੇ ਉਹ ਮੁਖੀ ਕਹਿੰਦਾ ਵੀ ਹੁਣ ਆਪਾਂ ਇਹਦੀ ਬਲੀ ਨਹੀਂ ਦੇ ਸਕਦੇ ਗੇ। ਉਹ ਸਾਰੇ ਉਹਨੂੰ ਪੁੱਛਦੇ, ਉਹ ਕਹਿੰਦੇ ਵੀ ਕਿਉਂ, ਆਪਾਂ ਇਹਦੀ ਬਲੀ ਕਿਉਂ ਨਹੀਂ ਦੇ ਸਕਦੇ? ਉਹ ਕਹਿੰਦਾ ਕਿ ਇਹ ਜਿਹੜਾ ਆਦਮੀ ਆ ਇਹ ਅਧੂਰਾ ਵਾ, ਇਹ ਪੂਰਾ ਨਹੀਂ, ਕਿਉਂਕਿ ਜਿਹੜੇ ਇਹਦੀ ਪੈਰ ਦੀ ਉਂਗਲ ਆ ਉਹ ਕੱਟੀ ਹੋਈ ਆ ਤੇ ਆਪਣਾ ਤਾਂ ਦੇਵਤਾ ਜਿਹੜਾ ਉਹ ਤਾਂ ਆਪਣੇ ਤੋਂ ਪਹਿਲਾਂ ਹੀ ਨਾਰਾਜ਼ ਆ, ਤੇ ਜੇਕਰ ਆਪਾਂ ਮਤਲਬ ਕਿ ਜਿਹੜੀ ਅਧੂਰੀ ਬਲੀ ਆਪਣੇ ਦੇਵਤਾ ਨੂੰ ਦੇਵਾਂਗੇ ਤਾਂ ਹੋਰ ਵੀ ਜ਼ਿਆਦਾ ਕ੍ਰੋਧਿਤ ਹੋ ਜਾਊਗਾ, ਆਪਣੇ ਤੋਂ ਹੋਰ ਜ਼ਿਆਦਾ ਨਾਰਾਜ਼ ਹੋ ਜਾਊਗਾ। ਤਾਂ ਇੰਨੀ ਗੱਲ ਸੁਣਦੇ ਹੋਏ ਉਹ ਸਾਰੇ ਜਾਣੇ ਰਲ ਮਿਲ ਕੇ ਫੈਸਲਾ ਕਰਦੇ ਕਿ ਆਪਾਂ ਇਸ ਇਨਸਾਨ ਦੀ ਬਲੀ ਨਹੀਂ ਦੇਵਾਂਗੇ, ਵੀ ਆਪਾਂ ਇਹਨੂੰ ਛੱਡ ਦਾਂਗੇ। ਤਾਂ ਉਹ ਰਾਜਾ ਵੀ ਇਹ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ। ਤਾਂ ਉਸ ਤੋਂ ਬਾਅਦ ਉਹ ਰਾਜੇ ਨੂੰ ਛੱਡ ਦਿੰਦੇ। ਤਾਂ ਉਹ ਰਾਜੇ ਦੇ ਵਿੱਚ ਜਦੋਂ ਉਹ ਰਾਜਾ ਜੰਗਲ ਦੇ ਵਿੱਚੋਂ ਬਾਹਰ ਆ ਰਿਹਾ ਹੁੰਦਾ ਤੇ ਇੱਕਦਮ ਹੀ ਫੇਰ ਉਹਦੇ ਦਿਮਾਗ 'ਚ ਉਹ ਮੰਤਰੀ ਦੀ ਗੱਲ ਯਾਦ ਆਉਂਦੀ ਆ ਵੀ ਮੰਤਰੀ ਨੇ ਮੈਨੂੰ ਜਦੋਂ ਮੇਰੀ ਉਂਗਲ ਕੱਟੀ ਗਈ ਸੀ ਤਾਂ ਉਹ ਮੰਤਰੀ ਨੇ ਮੈਨੂੰ ਕਿਹਾ ਸੀਗਾ ਕਿ ਮਹਾਰਾਜ ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ। ਤੇ ਉਹ ਪੂਰੀ ਖੁਸ਼ੀ ਦੇ ਨਾਲ ਆਪਣੇ ਰਾਜ ਦੇ ਵਿੱਚ ਜਦੋਂ ਵਾਪਸ ਆਉਂਦਾ ਤਾਂ ਆਉਣ ਸਾਰ ਸਿਪਾਹੀਆਂ ਨੂੰ ਹੁਕਮ ਦਿੰਦਾ ਕਿ ਉਸ ਮੰਤਰੀ ਨੂੰ ਜਲਦੀ ਤੋਂ ਜਲਦੀ ਮੇਰੇ ਕੋਲੇ ਲੈ ਕੇ ਆਵੋ। ਤਾਂ ਸਿਪਾਹੀ ਵੀ ਉਹਦਾ ਹੁਕਮ ਮੰਨਦੇ ਹੋਏ ਨਾਲ ਦੀ ਨਾਲ ਜੇਲ੍ਹ ਦੇ ਵਿੱਚ ਜਾਂਦੇ ਆ ਤਾਂ ਮੰਤਰੀ ਨੂੰ ਆਪਦੇ ਨਾਲ ਲੈ ਕੇ ਤੇ ਰਾਜੇ ਦੇ ਕੋਲ ਲੈ ਆਉਂਦੇ ਆ। ਤੇ ਉਸੇ ਟਾਈਮ ਹੀ ਮੰਤਰੀ ਜਿਹੜਾ ਰਾਜਾ ਹੁੰਦਾ ਮੰਤਰੀ ਨੂੰ ਨਾਲ ਦੀ ਨਾਲ ਉਹਦਾ ਅਹੁਦਾ ਵੀ ਵਾਪਸ ਕਰ ਦਿੰਦਾ। ਤਾਂ ਜਿਹੜੀ ਵੀ ਉਹਦੇ ਨਾਲ ਘਟਨਾ ਬੀਤੀ ਹੁੰਦੀ ਆ ਸਾਰੀ ਉਹ ਮੰਤਰੀ ਨੂੰ ਦੱਸਦਾ ਕਿ ਮੇਰੇ ਨਾਲ ਇਦਾਂ ਇਦਾਂ ਹੋਇਆ, ਤੇ ਪਰ ਜਿਹੜੀ ਗੱਲ ਤੂੰ ਕਹਿੰਦਾ ਹੁੰਦਾ ਸੀਗਾ ਕਿ ਜੋ ਵੀ ਹੁੰਦਾ ਵਾ ਉਹ ਚੰਗੇ ਦੇ ਲਈ ਹੁੰਦਾ, ਕਹਿੰਦਾ ਅੱਜ ਉਹ ਗੱਲ ਸਾਬਿਤ ਹੋ ਗਈ, ਕਿਉਂਕਿ ਜਿਸ ਦਿਨ ਮੇਰੀ ਉਂਗਲ ਕੱਟੀ ਗਈ ਸੀਗੀ ਮੈਂ ਤੈਨੂੰ ਸਜ਼ਾ ਵੀ ਸੁਣਾ ਦਿੱਤੀ, ਪਰ ਫੇਰ ਵੀ ਤੂੰ ਕੋਈ ਵੀ ਦੁੱਖ ਨਾ ਲੈਂਦੇ ਹੋਏ, ਕੋਈ ਵੀ ਆਪਦੇ ਦਿਮਾਗ 'ਚ ਕਿਸੇ ਤਰ੍ਹਾਂ ਦਾ ਵੀ ਤੇਰੇ ਮਨ 'ਚ ਦੁੱਖ ਨਹੀਂ ਸੀਗਾ ਤੇ ਤੂੰ ਖੁਸ਼ੀ-ਖੁਸ਼ੀ ਫੇਰ ਵੀ ਇਹੀ ਗੱਲ ਕਹੀ ਕਿ ਮਹਾਰਾਜ ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ, ਤੇ ਆਪਣੀ ਸਜ਼ਾ ਦੇ ਲਈ ਜੇਲ੍ਹ ਦੇ ਵਿੱਚ ਚਲਾ ਗਿਆ, ਹਨਾ। ਤੇ ਪਰ ਤੂੰ ਉਸ ਟਾਈਮ ਸਹੀ ਸੀਗਾ, ਜੇਕਰ ਅੱਜ ਮੇਰੀ ਉਹ ਉਂਗਲ ਨਾ ਕੱਟੀ ਹੁੰਦੀ ਤਾਂ ਉਹ ਕਬੀਲੇ ਦੇ ਲੋਕ ਲੋਕਾਂ ਨੇ ਮੈਨੂੰ ਆਪਦੇ ਦੇਵਤੇ ਦੇ ਲਈ ਬਲੀ ਚੜਾ ਦੇਣਾ ਸੀ, ਤਾਂ ਅੱਜ ਮੈਂ ਤੇਰੇ ਨਾਲ ਨਾ ਹੁੰਦਾ, ਵੀ ਅੱਜ ਮੈਂ ਇਸ ਰਾਜ ਦੇ ਵਿਚਕਾਰ ਨਾ ਹੁੰਦਾ। ਤੇ ਇੰਨੀ ਗੱਲ ਸੁਣਦੇ ਉਹ ਮੰਤਰੀ ਵੀ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਵਾ। ਤੇ ਉਸ ਤੋਂ ਬਾਅਦ ਫਿਰ ਰਾਜਾ ਉਹਨੂੰ ਫੇਰ ਇੱਕ ਸਵਾਲ ਕਰਦਾ, ਉਹ ਕਹਿੰਦਾ ਵੀ ਚਲੋ ਠੀਕ ਆ, ਵੀ ਮੇਰੇ ਨਾਲ ਜਿਹੜਾ ਕੁਛ ਹੋਇਆ ਠੀਕ ਆ, ਵੀ ਮੈਂ ਮੰਨਦਾ ਇਹ ਗੱਲ ਨੂੰ ਵੀ ਜੋ ਵੀ ਮੇਰੇ ਨਾਲ ਹੋਇਆ ਉਹ ਬਹੁਤ ਵਧੀਆ ਹੋਇਆ ਹਨਾ, ਤੇ ਪਰ ਜਿਹੜੀ ਤੂੰ ਨਜਾਇਜ਼ ਸਜ਼ਾ ਭੁਗਤ ਚੁੱਕਿਆ ਵਾ ਵੀ ਇਹ ਤੇਰੇ ਨਾਲ ਚੰਗਾ ਨਹੀਂ ਹੋਇਆ, ਕਿਉਂਕਿ ਮੇਰੇ ਤਾਂ ਚੱਲ ਜੋ ਕੁਛ ਬਣਦਾ ਸੀ ਉਹ ਮੇਰੇ ਨਾਲ ਹੋ ਗਿਆ, ਪਰ ਜਿਹੜੀ ਤੂੰ ਨਜਾਇਜ਼ ਸਜ਼ਾ ਭੁਗਤ ਲਈ ਆ ਵੀ ਇਹਨੂੰ ਤੂੰ ਇਹ ਨਹੀਂ ਕਹਿ ਸਕਦਾ ਵੀ ਜੋ ਵੀ ਹੋਇਆ ਚੰਗਾ ਹੋਇਆ। ਤਾਂ ਉਹ ਜਿਹੜਾ ਮੰਤਰੀ ਰਾਜੇ ਨੂੰ ਉਸ ਤੋਂ ਬਾਅਦ ਜਵਾਬ ਦਿੰਦਾ, ਉਹ ਕਹਿੰਦਾ ਵੀ ਰਾਜਾ ਜੀ ਵੀ ਨਹੀਂ, ਏਦਾਂ ਨਹੀਂ, ਵੀ ਇਹ ਗੱਲ ਸਹੀ ਆ ਵੀ ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ, ਕਿਉਂਕਿ ਮੈਂ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਸੀਗਾ, ਤੇ ਜੇਕਰ ਜਿਵੇਂ ਹੁਣ ਤੁਸੀਂ ਸ਼ਿਕਾਰ ਦੇ ਲਈ ਗਏ ਸੀ ਜੰਗਲ ਦੇ ਵਿੱਚ, ਤਾਂ ਉਸ ਟਾਈਮ ਮੈਂ ਵੀ ਤੁਹਾਡੇ ਨਾਲ ਹੋਣਾ ਸੀ, ਤਾਂ ਮੈਂ ਉੱਥੇ ਵੀ ਤੁਹਾਡੇ ਨਾਲ ਹੀ ਫੜੇ ਜਾਣਾ ਸੀਗਾ, ਤੇ ਉਹਨਾਂ ਲੋਕਾਂ ਨੇ ਤੁਹਾਨੂੰ ਵੇਖ ਕੇ ਵੀ ਤੁਹਾਡੀ ਉਂਗਲ ਕੱਟੀ ਹੋਈ ਹੈ ਤੁਹਾਨੂੰ ਛੱਡ ਦੇਣਾ ਸੀ, ਪਰ ਮੈਨੂੰ ਉਹਨਾਂ ਨੇ ਬਲੀ ਜ਼ਰੂਰ ਚੜਾ ਦੇਣਾ ਸੀਗਾ। ਤਾਂ ਇਸ ਲਈ ਮੈਂ ਸਹੀ ਇਹ ਗੱਲ ਕਹਿਣਾ ਕਿ ਜੋ ਵੀ ਹੁੰਦਾ ਚੰਗੇ ਦੇ ਲਈ ਹੁੰਦਾ। ਜੇਕਰ ਤੁਹਾਨੂੰ ਵੀਡੀਓ ਇਹ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋ ਮਿਲਦੇ ਕਿਸੇ ਹੋਰ story ਵਿੱਚ, ਧੰਨਵਾਦ।